ਭਾਰਤ ਤੇ ਪਾਕਿਸਤਾਨ ਦੀਆਂ ਜਿੰਨੀਆਂ ਵੀ ਹੁਣ ਤੱਕ ਜੰਗਾਂ ਹੋਈਆਂ, ਉਹਨਾਂ ਜੰਗਾਂ ਤੋਂ ਬਾਅਦ ਜਿਹੜੀ ਜੰਗ ਦੋਵਾਂ ਦੇਸ਼ਾਂ ਦੇ ਲੋਕਾਂ ਨੇ ਝੱਲੀ, ਮੇਰਾ ਖਿਆਲ ਹੈ ਵੀ ਕੋਈ ਵਿਸਥਾਰ ਦੇਣ ਦੀ ਲੋੜ ਨਹੀਂ। ਉੱਨੀ ਸੌ ਪੈਂਹਠ ਦੇ ਵਿੱਚ ਪਾਕਿਸਤਾਨ ਦੇ ਨਾਲ ਜਿਹੜੀ ਜੰਗ ਲੱਗੀ ਸੀ ਭਾਰਤ ਦੀ, ਉਣੰਜਾ ਦਿਨ ਚੱਲੀ ਆ। ਉੱਨੀ ਸੌ ਇਕਹੱਤਰ ਦੇ ਵਿੱਚ ਜਿਹੜੀ ਜੰਗ ਲੱਗੀ ਸੀ, ਉਹ ਤੇਰਾਂ ਦਿਨ ਚੱਲੀ ਆ, ਤੇ ਜਿਹੜੀ ਕਾਰਗਿਲ ਦੀ ਜੰਗ ਲੱਗੀ ਸੀ, ਉਹ ਉਣਾਨਵੇਂ ਦਿਨ ਚੱਲੀ ਆ, ਤੇ ਜਿਹੜੀ ਹੁਣ ਜੰਗ ਲੱਗੀ ਜਾਂ ਜੰਗ ਲੱਗਦੀ ਲੱਗਦੀ ਹਟ ਗਈ, ਆਪਰੇਸ਼ਨ ਸਿੰਦੂਰ ਵਾਲੀ, ਇਹ ਚਾਰ ਦਿਨ ਚੱਲੀ ਆ। ਭਾਰਤ ਤੇ ਪਾਕਿਸਤਾਨ ਦਰਮਿਆਨ ਜਿਹੜੀਆਂ ਜੰਗਾਂ ਲੱਗੀਆਂ ਹੁਣ ਤੱਕ, ਮੀਡੀਆ ਇਹ ਗੱਲ ਕਹਿੰਦਾ ਜੀ ਕਿ ਐਤਕੀ ਸਭ ਤੋਂ ਛੋਟੀ ਜੰਗ ਲੱਗੀ, ਯਾਨੀ ਕਿ ਚਾਰ ਦਿਨ ਦੇ ਵਿੱਚ ਹੀ ਇਹਦਾ ਨਿਪਟਾਰਾ ਹੋ ਗਿਆ। ਸਾਨੂੰ ਇਸ ਗੱਲ ਦੀ ਬੜੀ ਤਸੱਲੀ ਆ ਕਿ ਚਾਰ ਦਿਨ ਦੇ ਵਿੱਚ ਹੀ ਨਿਪਟਾਰਾ ਹੋ ਗਿਆ। ਜਿਹੜੇ ਅਖੌਤੀ ਦੇਸ਼ ਭਗਤ ਆ, ਉਧਰ ਵੀ ਬੈਠੇ ਤੇ ਇੱਧਰ ਵੀ ਬੈਠੇ, ਉਹਨਾਂ ਨੂੰ ਭਾਵੇਂ ਇਹ ਲੱਗਦਾ ਹੋਵੇ ਜੀ ਕਿ ਗੋਲਾ ਜੇਕਰ ਇੱਧਰ ਸੁੱਟਿਆ ਜਾਂਦਾ ਤਾਂ ਗੱਲ ਹੋਰ ਹੁੰਦੀ, ਜੇਕਰ ਇੱਧਰ ਨੂੰ ਮਾਰ ਮੁਕਾਈ ਕਰ ਦਿੱਤੀ ਜਾਂਦੀ ਗੱਲ ਹੋਰ ਹੁੰਦੀ, ਪਰ ਇਹ ਚਾਰ ਦਿਨ ਦੇ ਵਿੱਚ ਵਿੱਚ ਹੀ ਸਾਰਾ ਕੁਝ ਮੁੱਕ ਗਿਆ। ਭਾਵੇਂ Trump ਦੇ ਦਖਲ ਨਾਲ ਮੁੱਕਿਆ ਤੇ ਭਾਵੇਂ ਕੋਈ ਹੋਰ ਇਹਦੇ ਪਿੱਛੇ ਗੱਲ ਹੈਗੀ ਆ, ਪਰ ਇਹ ਜਿਹੜਾ ਸਾਰਾ ਕਲੇਸ਼ ਮੁੱਕ ਗਿਆ। ਇਹ ਜਿਹੜੇ ਗੋਲੇ, ਜਿਹੜੇ ਡਰੋਨ, ਜਿਹੜੀਆਂ ਮਿਜ਼ਾਈਲਾਂ ਜਿਹੜੇ ਰਾਤ ਨੂੰ ਖੜਕੇ ਸੁਣਦੇ ਸੀ, ਇਹ ਸਾਰਾ ਕੁਝ ਬੰਦ ਹੋ ਗਿਆ। ਤੇ ਜੋ ਗੋਦੀ ਮੀਡੀਆ ਦੇ ਵੱਲੋਂ ਤੇ ਪਰਲੇ ਪਾਰ ਦੇ ਮੀਡੀਆ ਦੇ ਵੱਲੋਂ ਛੁਰਲੀਆਂ ਛੱਡੀਆਂ ਜਾਂਦੀਆਂ ਸੀ, ਉਹ ਵੀ ਹੋਰ ਵਿਸ਼ਿਆਂ ਦੇ ਉੱਤੇ ਕੇਂਦਰਿਤ ਹੋ ਗਈਆਂ, ਇਸ ਵਿਸ਼ੇ ਤੋਂ ਪਰੇ ਹੋ ਗਈਆਂ। ਇਸ ਗੱਲ ਦੀ ਸਾਨੂੰ ਤੁਹਾਨੂੰ ਸਭ ਨੂੰ ਤਸੱਲੀ ਮਨਾਉਣੀ ਚਾਹੀਦੀ ਆ। ਅੱਜ ਕੱਲ੍ਹ ਸੰਘ ਪਾੜਨ ਨੂੰ ਦੇਸ਼ ਭਗਤੀ ਦਾ ਨਾਂ ਦਿੱਤਾ ਜਾਂਦਾ, ਜਦ ਕਿ ਮੈਂ ਸੋਚਦਾ ਹੁੰਦਾ ਕਿ ਦੇਸ਼ ਭਗਤੀ ਦਾ ਖੌਰੂ ਪਾਉਣ ਨਾਲ ਸੰਬੰਧਿਤ ਨਹੀਂਗਾ। ਦੇਸ਼ ਭਗਤੀ ਦਾ ਸਿਰਫ ਤੇ ਸਿਰਫ ਡੈਡੀਕੇਸ਼ਨ ਦੇ ਨਾਲ, ਸਮਰਪਣ ਦੇ ਨਾਲ ਸੰਬੰਧ ਆ ਕਿ ਤੁਸੀਂ ਆਪਣੀ ਮਿੱਟੀ ਨਾਲ, ਆਪਣੇ ਦੇਸ਼ ਨਾਲ, ਆਪਣੇ ਵਤਨ ਨਾਲ ਕਿੰਨੀ ਮੁਹੱਬਤ ਕਰਦੇ ਹੋ। ਪਰ ਸਾਡੇ ਦੇਸ਼ ਦੇ ਵਿੱਚ ਪਰਿਭਾਸ਼ਾ ਇਹ ਬਣ ਗਈ, ਜਿੰਨਾ ਸੰਘ ਪਾੜੋਗੇ ਓਨੇ ਵੱਡੇ ਦੇਸ਼ ਭਗਤ ਅਖਵਾਏ ਜਾਓਗੇ। ਸੋ ਇਸੇ ਕਰਕੇ ਇੱਧਰ ਵੀ ਤੇ ਉੱਧਰ ਵੀ ਬਹੁਤ ਸਾਰੇ ਲੋਕ ਸੰਘ ਪਾੜਨ ਨੂੰ, ਪੋਸਟਾਂ ਪਾਉਣ ਨੂੰ, ਗਾਲਾਂ ਕੱਢਣ ਨੂੰ ਦੇਸ਼ ਭਗਤੀ ਸਮਝੀ ਬੈਠੇ ਆ, ਜਦ ਕਿ ਇਹਨਾਂ ਦੇ ਸਿਰ ਦੇ ਵਿੱਚ ਤੜਕੇ ਉੱਠਣ ਸਾਰ ਹੀ ਲਾਹਣਤਾਂ ਦੇ ਟੋਕਰੇ ਪੈ ਜਾਂਦੇ, ਪਰ ਇਹ ਦੇਖਦੇ ਨਹੀਂ। ਮੇਰੇ ਮੂਹਰੇ ਬਹੁਤ ਸਾਰੀਆਂ ਉਦਾਹਰਨਾਂ ਵੀ ਐਤਕੀ ਹੋਇਆ ਕੀ ਕੀ ਆ, ਕਿਉਂਕਿ ਪਾਕਿਸਤਾਨ ਦੀ ਸਰਕਾਰ ਤੇ ਪਾਕਿਸਤਾਨ ਦਾ ਮੀਡੀਆ ਇਹ ਗੱਲ ਕਹਿੰਦਾ ਜੀ ਕਿ ਅਸੀਂ ਭਾਰਤ ਨੂੰ ਦਬੱਲਿਆ ਬਹੁਤ ਤੇ ਭਾਰਤ ਦਾ ਅਸੀਂ ਨੁਕਸਾਨ ਕੀਤਾ। ਇਧਰੋਂ ਹੁਣ ਭਾਰਤੀ ਮੀਡੀਆ ਦਾ ਵੱਡਾ ਹਿੱਸਾ ਇਹ ਗੱਲ ਕਹਿੰਦਾ ਕਿ ਪਾਕਿਸਤਾਨ ਨੂੰ ਦਵੱਲਿਆ ਬਹੁਤ, ਉਹਨਾਂ ਨੂੰ ਇਸ ਵੇਲੇ ਤਰੇਲੀਆਂ ਆਈਆਂ ਪਈਆਂ, ਉਹ ਡਰ ਗਏ, ਉਹ ਕੰਬ ਗਏ ਤੇ ਭਵਿੱਖ ਦੇ ਵਿੱਚ ਉਹ ਕਦੇ ਵੀ ਅੱਤਵਾਦ ਦੀ ਗੱਲ ਨਹੀਂ ਕਰਨਗੇ। ਇਹ ਦੋਨਾਂ ਦੇਸ਼ਾਂ ਦਾ ਮੀਡੀਆ ਕਹਿੰਦਾ ਜੀ ਅਸੀਂ ਜਿੱਤ ਗਏ, ਦੋਵਾਂ ਦੇਸ਼ਾਂ ਦੀਆਂ ਸਰਕਾਰਾਂ ਕਹਿੰਦੀਆਂ ਅਸੀਂ ਜਿੱਤ ਗਏ। ਅਸੀਂ ਆਪਣੀਆਂ ਰਿਪੋਰਟਾਂ ਪੜ੍ਹੀਏ ਤਾਂ ਪਾਕਿਸਤਾਨ ਕੰਬਿਆ ਤੇ ਜੇਕਰ ਪਾਕਿਸਤਾਨ ਦੀਆਂ ਰਿਪੋਰਟਾਂ ਪੜ੍ਹੀਏ ਤੇ ਭਾਰਤ ਕੰਬਿਆ। ਪਰ ਪਤਾ ਨਹੀਂ ਉਹ ਕੰਬੇ ਕਿ ਨਹੀਂ ਕੰਬੇ, ਪਰ ਜਿਹੜੇ ਪਾਕਿਸਤਾਨ ਵਾਲੇ ਪਾਸੇ ਸਰਹੱਦੀ ਪਿੰਡਾਂ ਦੇ ਲੋਕ ਆ, ਉਹ ਸੱਚੀ ਮੁੱਚੀ ਕੰਬੇ ਸੀ। ਜਿਹੜੇ ਸਾਡੇ ਇੱਥੇ ਸੋਹਣੇ ਭਾਰਤ, ਸੋਹਣੇ ਪੰਜਾਬ ਦੇ ਸਰਹੱਦੀ ਖੇਤਰ ਦੇ ਵਾਸੀ ਆ, ਉਹ ਸੱਚੀ ਮੁੱਚੀ ਕੰਬੇ ਸੀ। ਤੇ ਹੁਣ ਸ਼ੁਕਰ ਆ ਇਸ ਗੱਲ ਦਾ ਕਿ ਚਾਰ ਦਿਨਾਂ ਬਾਅਦ ਉਹ ਯੱਬ, ਉਹ ਖੜਕੇ ਦੜਕੇ, ਉਹ ਸਭ ਕੁਝ ਮੁੱਕ ਗਿਆ, ਜਿਹਦੇ ਕਰਕੇ ਸਰਹੱਦੀ ਖੇਤਰ ਦੇ ਲੋਕ ਆਪੋ ਆਪਣੇ ਘਰਾਂ ਨੂੰ ਤੁਰ ਪਏ ਆ, ਜਾਂ ਕਹਿ ਦਈਏ ਉਹ ਆਪੋ ਆਪਣੇ ਪਿੰਡਾਂ, ਆਪੋ ਆਪਣੇ ਘਰਾਂ ਦੇ ਵਿੱਚ ਪਹੁੰਚ ਗਏ ਆ। ਉਹਨਾਂ ਨੇ ਖੇਤਾਂ ਦੇ ਵਿੱਚ ਫੇਰ ਜਾਣਾ ਸ਼ੁਰੂ ਕਰਤਾ, ਬਾਜ਼ਾਰਾਂ ਦੇ ਵਿੱਚ ਚਹਿਲ ਪਹਿਲ ਇੱਕ ਵਾਰ ਫੇਰ ਆਈ ਆ। ਆ ਜਿਹੜੀ ਮੈਂ ਹੁਣੇ ਦੇਖ ਕੇ ਹਟਿਆ ਇੱਕ ਤਸਵੀਰ, ਉਹਦੇ ਵਿੱਚ ਜਿਹੜੀ ਸ਼੍ਰੀਨਗਰ ਦੀ ਡਲ ਝੀਲ ਆ, ਉਹਦੇ ਵਿੱਚ ਸ਼ਿਕਾਰੇ ਵਿਰਲੇ ਟਾਵੇਂ ਫੇਰ ਨਜ਼ਰ ਆਉਣ ਲੱਗ ਪਏ ਆ।
ਉਥੋਂ ਦੇ ਲੋਕਾਂ ਨੂੰ ਇਸ ਗੱਲ ਦੀ ਆਸ ਫੇਰ ਬੱਝੀ ਆ ਵੀ ਜਿਵੇਂ ਬਾਜ਼ਾਰਾਂ ਦੇ ਵਿੱਚ ਰੌਣਕ ਮੁੜਨ ਲੱਗੀ ਆ, ਸ਼ਾਇਦ ਟੂਰਿਸਟ ਫੇਰ ਆਉਣਗੇ, ਸਾਡੀ ਰੋਟੀ ਚੱਲੂਗੀ। ਪਿਛਲੇ ਸਾਲ ਦੋ ਕਰੋੜ ਤੋਂ ਵੱਧ ਟੂਰਿਸਟ ਗਰਮੀਆਂ ਦੇ ਮਹੀਨਿਆਂ ਵਿੱਚ, ਕੁਝ ਮਹੀਨਿਆਂ ਦੇ ਵਿੱਚ ਸ਼੍ਰੀਨਗਰ ਦੇ ਵੱਲ ਗਏ ਸੀ। ਐਤਕੀ ਗੋਲੀਆਂ ਦੀ ਗੜਗੜਾਹਟ ਦੇ ਵਿੱਚ ਕਿਸੇ ਦਾ ਜਾਣ ਨੂੰ ਚਿੱਤ ਨਹੀਂ ਸੀ ਕਰਦਾ, ਪਰ ਖੈਰ ਜਿਹਨੇ ਜਿਹੜੀ ਚੀਜ਼ ਦੀ ਜਿਵੇਂ ਵਟਤ ਕਰਨੀ ਆ ਉਵੇਂ ਲੱਗੇ ਪਏ ਕਈ ਲੋਕ। ਕਈ ਸੋਸ਼ਲ ਮੀਡੀਆ ਦੇ ਉੱਤੇ ਬਿਹਾਰ ਦੀਆਂ ਚੋਣਾਂ ਨੂੰ ਮੁੱਖ ਰੱਖ ਕੇ ਆਪਰੇਸ਼ਨ ਸਿੰਦੂਰ ਕੇ ਰਾਜਾ, ਆਪਰੇਸ਼ਨ ਸਿੰਦੂਰ ਕੇ ਨਾਇਕ ਆ ਗੱਲਾਂ ਕਰਨ ਲੱਗ ਪਏ ਆ। ਉਧਰਲੇ ਪਾਸੇ ਜਿਹੜੀਆਂ ਜੇਤੂ ਰੱਥ ਕੱਢੀ ਜਾ ਰਹੇ ਆ, ਉਧਰਲੇ ਪਾਸੇ ਪਾਕਿਸਤਾਨ ਦੇ ਵਿੱਚ ਇਹ ਗੱਲ ਕਹੀ ਜਾ ਰਹੀ ਹੈ ਕਿ ਭਾਈ ਅਸੀਂ ਬਹੁਤ ਕਮਾਲ ਕਰਤੀ ਆ, ਇਹ ਅਸੀਂ ਸ਼ੁਕਰਾਨਾ ਯਾਤਰਾ ਕਰ ਰਹੇ ਹਾਂ। ਉਧਰਲੇ ਪਾਸੇ ਆ ਕੁਛ ਚੱਲ ਪਿਆ। ਰਾਜਨੀਤਿਕ ਲੋਕਾਂ ਨੂੰ ਬੇਨਤੀ ਆ, ਆਮ ਬੰਦੇ ਦੇ ਉੱਤੇ ਤਰਸ ਕਰੋ। ਗੋਲਾ ਇਹ ਦੇਖ ਕੇ ਨਹੀਂ ਡਿੱਗਦਾ ਕਿ ਭਾਈ ਇਹ ਕਿਹੜੇ ਧਰਮ ਦਾ ਤੇ ਕਿਹੜੇ ਵਰਗ ਦਾ ਤੇ ਕਿਹੜੇ ਪਿੰਡ ਦਾ ਤੇ ਕਿਹੜੇ ਨਗਰ ਖੇੜੇ ਦਾ, ਕਿਹੜੀ ਸਿਆਸੀ ਧਿਰ ਦਾ। ਇਸ ਕਰਕੇ ਮਰਦਿਆਂ ਨੂੰ ਹੋਰ ਨਾ ਮਾਰੋ। ਸਾਡੇ ਕੋਲੇ ਮਰਨ ਦੇ ਵਿਸ਼ੇ ਪਹਿਲਾਂ ਬਹੁਤ ਹੈਗੇ ਆ। ਲੋਕ ਮੋਇਆਂ ਵਰਗੇ ਬਣੇ ਪਏ ਆ, ਕਰਜ਼ੇ ਦੇ ਬੋਝ ਥੱਲੇ ਦੱਬੇ ਆ, ਰੁਜ਼ਗਾਰ ਨਹੀਂ ਮਿਲ ਰਿਹਾ ਇਸ ਕਰਕੇ ਦੱਬੇ ਆ, ਸਹੂਲਤਾਂ ਤੋਂ ਸੱਖਣੇ ਆ। ਮੇਰੀ ਇੱਕ ਬੇਨਤੀ ਹੈ, ਜਿਹੜੇ ਪੰਜਾਬ ਦੇ ਜਾਂ ਪੰਜਾਬੋਂ ਬਾਹਰਲੇ ਹੋਰ ਹਿੱਸਿਆਂ ਦੇ ਵਿੱਚ ਅਖੌਤੀ ਦੇਸ਼ ਭਗਤ ਆ, ਕਦੇ ਜਾ ਕੇ ਦੇਖੋ ਸਰਹੱਦੀ ਪਿੰਡਾਂ ਨੂੰ। ਤੁਸੀਂ ਫਾਜ਼ਿਲਕਾ ਦੇ ਵੱਲ, ਫਿਰੋਜ਼ਪੁਰ ਦੇ ਵੱਲ ਜਾ ਕੇ ਦੇਖੋ, ਬਾਕੀ ਸਰਹੱਦੀ ਖੇਤਰਾਂ ਦੇ ਪਿੰਡਾਂ ਨੂੰ ਜਾ ਕੇ ਦੇਖੋ, ਜਿਹੜੇ ਜ਼ੀਰੋ ਲਾਈਨ ਦੇ ਉੱਤੇ ਆ, ਉਹ ਮੋਹਾਲੀ ਵਰਗੇ ਆ, ਉਹ ਪਟਿਆਲੇ ਵਰਗੇ ਆ, ਉਹ ਚੰਡੀਗੜ੍ਹ ਵਰਗੇ ਆ ਜਾਂ ਕਾਹਦੇ ਵਰਗੇ ਆ, ਮੈਨੂੰ ਕੁਝ ਕਹਿਣ ਦੀ ਲੋੜ ਨਹੀਂ। ਆਪਾਂ ਸ਼ੁਕਰੀਆ ਕਰੀਏ ਜੇ Trump ਨੇ ਸੱਚੀ ਮੁੱਚੀ ਵਿੱਚ ਪੈ ਕੇ ਗੱਲ ਨਿਬੇੜੀ ਹੈ ਜੇ, ਤਾਂ ਉਹਦਾ ਸ਼ੁਕਰੀਆ ਕਰੀਏ। ਉਹਦਾ ਇੱਕ ਕਾਰਨ ਹੋਰ ਆ, Trump ਦੇ ਦੋ ਟਵੀਟਾਂ ਨੇ ਲੋਕਾਂ ਨੂੰ ਜਾਣਕਾਰੀ ਦਿੱਤੀ ਆ। ਪਹਿਲੇ ਟਵੀਟ ਦੇ ਵਿੱਚ ਉਹਨੇ ਸ਼ੁਕਰੀਆ ਕਰਤਾ ਸੀ ਦੋਵੇਂ ਦੇਸ਼ਾਂ ਦਾ, ਪਰ ਫਿਰ ਸਾਢੇ ਤਿੰਨ ਘੰਟਿਆਂ ਬਾਅਦ ਸੀਜ਼ ਫਾਇਰ ਦੀ ਉਲੰਘਣਾ ਹੋ ਗਈ। ਉਸ ਤੋਂ ਬਾਅਦ ਅਗਲੇ ਦਿਨ ਫਿਰ ਇੱਕ ਟਵੀਟ ਆਇਆ ਜਿਹਦੇ ਵਿੱਚ ਉਹਨੇ ਗੱਲ ਕਹੀ ਕਿ ਦੋਵਾਂ ਦੇਸ਼ਾਂ ਦੇ ਨਾਲ ਅਸੀਂ ਵਪਾਰ ਕਰਨ ਦੇ ਚਾਹਵਾਨ ਆ, ਦੋਵਾਂ ਦੇਸ਼ਾਂ ਨਾਲ ਵਪਾਰ ਕਰਾਂਗੇ ਤੇ ਹਜ਼ਾਰਾਂ ਸਾਲ ਤੋਂ ਲਟਕਦੇ ਕਸ਼ਮੀਰ ਮਸਲੇ ਦੇ ਹੱਲ ਦੇ ਲਈ ਵੀ ਅਸੀਂ ਯੋਗਦਾਨ ਪਾਉਣ ਦੀ ਕੋਸ਼ਿਸ਼ ਕਰਾਂਗੇ। ਪਾਕਿਸਤਾਨ ਨੇ ਇਸ ਗੱਲ ਦਾ ਸਵਾਗਤ ਕਰਤਾ ਤੇ ਸਾਨੂੰ ਇਸ ਗੱਲ ਦੇ ਇਤਰਾਜ਼ ਆ, ਯਾਨੀ ਕਿ ਭਾਰਤ ਨੂੰ ਇਸ ਗੱਲ ਦੇ ਉੱਤੇ ਇਤਰਾਜ਼ ਆ। ਤੇ ਇੱਥੇ ਭਾਰਤ ਨੇ ਇਹ ਗੱਲ ਕਹੀ ਆ ਕਿ ਦੇਖੋ, ਜਿਹੜਾ ਜੰਮੂ ਕਸ਼ਮੀਰ ਦਾ ਹਿੱਸਾ, ਜਿਹੜਾ ਕਸ਼ਮੀਰ ਦਾ ਹਿੱਸਾ ਪਾਕਿਸਤਾਨ ਦੇ ਵੱਲੋਂ ਕਬਜ਼ੇ ਦੇ ਵਿੱਚ ਆ, ਜਿੰਨੀ ਦੇਰ ਤੱਕ ਉਹ ਵਾਪਸ ਨਹੀਂ ਕਰਦਾ ਉਨੀ ਦੇਰ ਤੱਕ ਗੱਲ ਖਤਮ। ਤੁਸੀਂ ਵਿੱਚ ਪੈ ਕੇ ਗੱਲ ਕਰਕੇ ਸੁਲ੍ਹਾ ਸਫਾਈ ਦੀ ਗੱਲ ਕਹੀ, ਵਪਾਰ ਦੀ ਗੱਲ ਕਹੀ, ਤੁਹਾਡਾ ਸ਼ੁਕਰੀਆ, ਪਰ ਇਸ ਥਾਂ ਦੇ ਉੱਤੇ ਤੁਹਾਡੀ ਵਿਚੋਲਗੀ ਦੀ ਲੋੜ ਨਹੀਂ। ਯਾਨੀ ਕਿ ਦੁਨੀਆ ਦੇ ਸਰਪੰਚ ਨੂੰ ਭਾਰਤ ਨੇ ਗੱਲ ਕਹੀ ਹੈ ਕਿ ਤੁਹਾਡੀ ਇਸ ਥਾਂ ਦੇ ਉੱਤੇ ਕੋਈ ਜ਼ਰੂਰਤ ਨਹੀਂ। ਸਾਡੀ ਰਾਏ, ਸਾਡਾ ਸਟੈਂਡ, ਸਾਡੇ ਸਿਧਾਂਤ ਤੇ ਸਾਡੀ ਹਰ ਗੱਲ ਬੜੀ ਸਪਸ਼ਟ ਹੈ। ਅਸੀਂ ਇਸ ਮਸਲੇ ਦੇ ਉੱਤੇ ਕੋਈ ਗੱਲ, ਕੋਈ ਸਮਝੌਤਾ ਨਹੀਂ ਕਰਨਾ ਚਾਹੁੰਦੇ। Trump ਦੇ ਮੁੰਡੇ ਦੀ ਇੱਕ ਖਬਰ ਆਈ ਹੈ। Trump ਦੇ ਮੁੰਡੇ ਨੇ ਕਿਹਾ ਜੀ ਮੇਰੇ ਪਾਪੇ ਨੇ ਜਿਹੜੀ ਗੱਲ ਕਹਿਤੀ ਹੈ ਨਾ, ਯਾਨੀ ਕਿ ਜੂਨੀਅਰ Trump ਨੇ ਗੱਲ ਕਹੀ ਹੈ ਕਿ ਮੇਰੇ ਪਿਤਾ ਨੇ, ਡੋਨਲਡ Trump ਨੇ ਦੋਵਾਂ ਦੇਸ਼ਾਂ ਦੇ ਵਿੱਚ ਜਿਸ ਤਰੀਕੇ ਨਾਲ ਮਿਲ ਮਿਲਾ ਕੇ ਤੇ ਗੱਲਬਾਤ ਕਮਾਲ ਦੀ ਕਰਵਾ ਦਿੱਤੀ ਹੈ ਤੇ ਦੋਵੇਂ ਦੇਸ਼ ਜੰਗ ਤੋਂ ਬਚ ਗਏ ਆ, ਇਹ ਅਮਰੀਕਾ ਦੇ ਕਰਕੇ ਹੀ ਸੰਭਵ ਹੈ।
ਇੱਕ ਪੁੱਤ ਦੇ ਵੱਲੋਂ ਆਪਦੇ ਬਾਪ ਦੀ ਸਿਫਤ ਕੀਤੇ ਜਾਣਾ ਕੋਈ ਮਾੜੀ ਗੱਲ ਨਹੀਂ, ਪਰ ਮੇਰੀ ਬੇਨਤੀ ਇਸ ਪੁੱਤ ਨੂੰ ਵੀ ਆ ਕਿ ਆਪਦੇ ਬਾਪੂ ਨੂੰ ਕਵੇ ਕਿ ਰੂਸ ਤੇ ਯੂਕਰੇਨ ਦੀ ਜੰਗ ਵੀ ਖਤਮ ਕਰਵਾ ਦੇਵੇ, ਇਹ ਬਹੁਤ ਚੰਗੀ ਗੱਲ ਹੋਊਗੀ। ਉਹ ਬੜੇ ਲੰਮੇ ਸਮੇਂ ਤੋਂ ਚੱਲਦੀ ਆ, ਇੱਥੇ ਤਾਂ ਚਾਰ ਦਿਨ ਹੀ ਚੱਲੀ ਆ ਤੇ ਆਪਾਂ ਨੂੰ ਫਿਕਰ ਆ ਤੇ ਅਸੀਂ ਥੋੜਾ ਧੰਨਵਾਦ ਕਰਦੇ ਜੇਕਰ ਇਵੇਂ ਹੋ ਗਿਆ ਤਾਂ। ਪਰ ਜਿਹੜੀ ਉਹ ਜੰਗ ਚੱਲ ਰਹੀ ਆ, ਜਿਹਦੇ ਵਿੱਚ ਜ਼ੇਲੈਂਸਕੀ ਨੂੰ ਆਪਾਂ ਜਲੀਲ ਜਿਹਾ ਕੀਤਾ ਸੀਗਾ, ਜਿਹਦੇ ਵਿੱਚ ਆਪਾਂ ਕਦੇ ਦੂਜੇ ਪਾਸੇ ਦੀ ਗੱਲ ਕਰ ਦਿੰਦੇ ਆ, ਉਧਰਲੇ ਪਾਸੇ ਵੀ ਮਸਲੇ ਹੱਲ ਹੋਣੇ ਚਾਹੀਦੇ, ਪਰ ਪੰਜਾਬੀ ਚਟਕਾਰਿਆਂ ਵਾਲੇ ਲੋਕ ਕਿਵੇਂ ਬਣ ਗਏ? ਇੱਧਰ Trump ਦੀ ਖਬਰ ਆਈ ਵੀ Trump ਨੇ ਵਿੱਚ ਪੈ ਕੇ ਮਸਲਾ ਹੱਲ ਕਰਵਾਤਾ, ਲੋਕਾਂ ਨੇ ਏ ਆਈ ਦੇ ਰਾਹੀਂ ਉਹਦੇ ਪੱਗਾਂ ਬੰਨ੍ਹਤੀਆਂ। ਲੋਕ ਕਹਿੰਦੇ ਇਹ ਹੈ ਡੋਨਾਲਡ ਸਿੰਘ Trump, ਇਹ ਹੈ ਜੀ ਅਮਰੀਕਾ ਦਾ ਸਰਪੰਚ, ਅਮਰੀਕਾ ਕਲਾਂ ਦਾ ਸਰਪੰਚ, ਕੋਈ ਅਮਰੀਕਾ ਖੁਰਦ ਵੀ ਲਿਖੀ ਜਾਂਦਾ। ਮਤਲਬ ਇਹ ਜੀ ਕਿ ਸਾਨੂੰ ਪੰਜਾਬੀਆਂ ਨੂੰ ਚਾਅ ਕਿਵੇਂ ਚੜ੍ਹਦੇ ਆ, ਅਸੀਂ ਜੰਗ ਦਾ ਪੰਜਾਬੀਆਂ ਨੇ ਮਜ਼ਾਕ ਕਿਵੇਂ ਬਣਾਇਆ, ਐਤਕੀ ਇਸ ਗੱਲ ਦਾ ਵੀ ਪਤਾ ਲੱਗ ਗਿਆ ਸੀ ਜ਼ਿਹਨੀ ਤੌਰ ਤੇ, ਮਾਨਸਿਕ ਤੌਰ ਦੇ ਉੱਤੇ ਕਿੱਥੇ ਜੇ ਖੜੇ ਆ, ਇਸ ਗੱਲ ਦਾ ਵੀ ਪਤਾ ਲੱਗਦਾ। ਖੈਰ, ਬੱਤੀ ਏਅਰਪੋਰਟ ਜਿਹੜੇ ਕਿ ਬੰਦ ਕਰ ਦਿੱਤੇ ਗਏ ਸੀ, ਜਿਹੜੇ ਕਿ ਪੰਦਰਾਂ ਮਈ ਤੱਕ ਬੰਦ ਰਹਿਣੇ ਸੀ, ਹੁਣ ਹਾਲਾਤ ਸੁਖਾਵੇਂ ਹੋਏ ਆ ਤੇ ਭਾਈ ਉਹ ਬੱਤੀ ਦੇ ਬੱਤੀ ਏਅਰਪੋਰਟ ਖੋਲ ਦਿੱਤੇ ਗਏ ਆ। ਚੰਡੀਗੜ੍ਹ ਦੇ ਏਅਰਪੋਰਟ ਤੋਂ ਉਡਾਣਾਂ ਸ਼ੁਰੂ ਹੋ ਚੁੱਕੀਆਂ, ਅੰਮ੍ਰਿਤਸਰ ਵਾਲਾ ਏਅਰਪੋਰਟ ਵੀ ਖੋਲ ਦਿੱਤਾ ਗਿਆ, ਯਾਨੀ ਕਿ ਹੁਣ ਸੁੱਖੀ ਸਾਂਦੀ ਪਹਿਲਾਂ ਵਾਂਗੂ ਜਹਾਜ਼ ਉੱਡਣਗੇ ਤੇ ਲਹਿਣਗੇ। ਏਅਰ ਬੇਸ ਦਾ ਜਿਹੜਾ ਮਸਲਾ ਰੌਲਾ ਖਤਮ ਹੋ ਗਿਆ। ਬੱਸਾਂ ਜਿਹੜੀਆਂ ਬੰਦ ਕਰ ਦਿੱਤੀਆਂ ਗਈਆਂ ਸੀ ਉਹ ਮੁੜ ਕੇ ਸ਼ੁਰੂ ਹੋ ਗਈਆਂ, ਬਾਜ਼ਾਰ ਆ ਜਿਹੜੇ ਉਹ ਮੁੜ ਕੇ ਸ਼ੁਰੂ ਹੋ ਗਏ, ਸਕੂਲ ਮੁੜ ਕੇ ਸ਼ੁਰੂ ਹੋ ਗਏ ਆ, ਬਲੈਕ ਆਊਟ ਖਤਮ ਹੋ ਗਿਆ, ਸਾਇਰਨ ਵੱਜਣੇ ਬੰਦ ਹੋ ਗਏ ਆ। ਪਰ ਮੈਂ ਫਿਰ ਉੱਥੇ ਆਉਣਾ, ਪੰਜਾਬੀਆਂ ਨੇ ਕੀਤਾ ਕੀ ਕੀ ਆ, ਪੰਜਾਬੀਆਂ ਨੇ ਠੋਲੇ ਕਿਵੇਂ ਛੱਡੇ, ਸਵਾਲ ਇਹ ਆ। ਕਈ ਥਾਵਾਂ ਤੋਂ ਖਬਰਾਂ ਇਹ ਆਉਂਦੀਆਂ ਸੀ, ਮੈਂ ਹੈਰਾਨ ਰਹਿੰਦਾ ਸੀ ਵੀ ਅਸੀਂ ਕਿੰਨੇ ਵਿਹਲੇ ਲੋਕ ਆ। ਡਰੋਨ ਡਿੱਗਿਆ, ਟੋਆ ਪੈ ਗਿਆ, ਚਾਰ ਪਿੰਡਾਂ ਦੇ ਲੋਕ ਉਸ ਟੋਏ ਨੂੰ ਵੇਖਣ ਆ ਰਹੇ ਸੀ, ਡਰੋਨ ਦੇ ਨਾਲ ਫੋਟੋ ਖਿਚਵਾਉਣ ਆ ਰਹੇ ਸੀ। ਡਰੋਨ ਭੂਆ ਦਾ ਪੁੱਤ ਨੀਗਾ, ਮਾਸੀ ਦਾ ਪੁੱਤ ਨੀਗਾ ਵੀ ਆਪਾਂ ਉਹਨੂੰ ਮਿਲਣ ਆ ਰਹੇ ਸੀ। ਕੋਈ ਚੀਜ਼ ਤੁਹਾਨੂੰ ਅਸਮਾਨ ਦੇ ਵਿੱਚ ਚਮਕਦੀ ਹੋਈ ਮਿਲਦੀ ਆ, ਤੁਸੀਂ ਭੱਜ ਕੇ ਛੱਤ ਦੇ ਉੱਤੇ ਚੜ੍ਹ ਦਿੰਦੇ ਸੀ, ਮੈਂ ਵੇਖ ਕੇ ਉਹਨਾਂ ਪਤੰਗ ਲੁੱਟਣੀ ਸੀ। ਆਪਾਂ ਜੇਕਰ ਕੋਈ ਨੁਕਸਾਨ ਹੋ ਜਾਂਦਾ ਬਾਅਦ ਦੇ ਵਿੱਚ ਕੀ ਕਰਦੇ ਹਾਂ, ਲਿਖਿਆ ਆਇਆ ਸੀ, ਲਿਖਿਆ ਨਹੀਂ ਸੀ, ਤੁਸੀਂ ਆਪ ਲਿਖ ਲਿਆ ਇਹ, ਕਿਉਂਕਿ ਸਾਨੂੰ ਹਰ ਗੱਲ ਦੇ ਉੱਤੇ ਚੰਡੀ ਚੜੀ ਜਾਂਦੀ ਆ। ਆਪਾਂ ਹਰ ਗੱਲ ਦੇ ਉੱਤੇ ਕੁਝ ਨਾ ਕੁਝ ਬਸ ਮਸਾਲਾ, ਮਸਲਾ ਤੇ ਮਸਾਲਾ, ਸਾਡੇ ਕੋਲੇ ਦੋ ਚੀਜ਼ਾਂ ਰਹਿ ਗਈਆਂ। ਬਹੁਤ ਘੱਟ ਲੋਕ ਐਸੇ ਆ ਜਿਹੜੇ ਲੋਕਾਂ ਨੇ ਗੰਭੀਰਤਾ ਦੇ ਨਾਲ ਹਰ ਮਸਲੇ ਦੇ ਉੱਤੇ ਵਿਚਾਰ ਕੀਤੀ ਆ। ਫਿਰ ਮੈਂ ਇਹ ਗੱਲ ਕਹਿਣਾ, ਜਿਹਦੇ ਉੱਤੇ ਭੀੜ ਪਈ ਆ, ਜਿਹਨੂੰ ਪੀੜ ਦਾ ਅਹਿਸਾਸ ਆ, ਸਿਰਫ ਉਹੀ ਇਸ ਵਕਤ ਦੇ ਵਿੱਚ ਸੰਜੀਦਾ ਸੀ, ਬਾਕੀ ਤਾਂ ਜੰਗ ਆ ਜਿਹੜੀ ਬਹੁਤ ਵੱਡੇ ਪੱਧਰ ਤੇ ਲੱਗੀ ਸੀ। ਮੈਂ ਫਿਰ ਇੱਕ ਬੇਨਤੀ ਕਰਦਾ ਜ਼ੀ ਨਿਊਜ਼ ਵਾਲਿਆਂ ਨੂੰ ਜਾਂ ਜਿੰਨੇ ਵੀ ਹੋਰ ਟੀਵੀ ਚੈਨਲ ਸੀ ਔਰ ਪਬਲਿਕ ਭਾਰਤ ਵਾਲਿਆਂ ਨੂੰ, ਅਰਨਬ ਗੋਸਵਾਮੀ ਨੂੰ ਵੀ ਮੇਰੀ ਬੇਨਤੀ ਆ, ਬਾਕੀਆਂ ਨੂੰ ਵੀ ਬੇਨਤੀ ਆ, ਕਿਰਪਾ ਕਰਕੇ ਤੁਸੀਂ ਕਰਾਚੀ ਪਹੁੰਚੋ, ਤੁਹਾਨੂੰ ਕਰਾਚੀ ਉਡੀਕ ਰਹੀ ਆ। ਤੁਸੀਂ ਲਾਹੌਰ ਪਹੁੰਚੋ, ਤੁਹਾਨੂੰ ਲਾਹੌਰ ਉਡੀਕ ਰਿਹਾ। ਪਤਾ ਕਿਉਂ? ਕਿਉਂਕਿ ਤੁਸੀਂ ਹੀ ਕਿਹਾ ਸੀ ਵੀ ਕਰਾਚੀ ਖਤਮ ਹੋ ਗਿਆ, ਕਬਜ਼ਾ ਕਰ ਲਿਆ, ਪਾਕਿਸਤਾਨ ਦਾ ਅੱਧਾ ਹਿੱਸਾ ਕਬਜ਼ੇ ਦੇ ਵਿੱਚ ਲੈ ਲਿਆ। ਤੁਸੀਂ ਹੀ ਇਹ ਗੱਲ ਕਹੀ ਸੀ ਕਿ ਭਾਈ ਪਾਕਿਸਤਾਨ ਦੀ ਫੌਜ ਦੇ ਮੁਖੀ ਨੂੰ ਬੰਦੀ ਬਣਾ ਲਿਆ। ਤੁਸੀਂ ਹੀ ਇਹ ਗੱਲ ਕਹੀ ਸੀ ਕਿ ਭਾਈ ਸ਼ਰੀਫ ਪਰਿਵਾਰ ਤਾਂ ਭੱਜਾ ਫਿਰਦਾ ਇਸ ਵੇਲੇ। ਤੁਸੀਂ ਹੀ ਇਹ ਗੱਲ ਕਹੀ ਸੀ ਕਈਆਂ ਨੇ ਮਿਲ ਕੇ ਵੀ ਭਾਈ ਉਹ ਤਾਂ ਜਹਾਜ਼ਾਂ ਦੇ ਵਿੱਚ ਬੈਠ ਕੇ ਬਾਹਰਲੇ ਮੁਲਕਾਂ ਨੂੰ ਭੱਜ ਗਿਆ, ਜਾਨ ਬਚਾਉਣੀ ਔਖੀ ਹੋਈ ਪਈ ਆ। ਜੇਕਰ ਤੁਹਾਡੀਆਂ ਗੱਲਾਂ ਨੂੰ ਆਪਾਂ ਤੁਹਾਡੀਆਂ ਗੱਲਾਂ ਸੱਚੀਆਂ ਮੰਨੀਆਂ, ਥਾਂ ਖਾਲੀ ਪਈ ਆ, ਤੁਹਾਡੇ ਦਫ਼ਤਰ ਪਾਕਿਸਤਾਨ ਦੇ ਵਿੱਚ ਹੈ ਨਹੀਂ, ਤੁਸੀਂ ਆਪੋ ਆਪਣੇ ਦਫ਼ਤਰ ਉੱਥੇ ਜਾ ਕੇ ਖੋਲੋ ਤੇ ਭਾਈ ਉਹਨਾਂ ਨੂੰ ਵੀ ਪਤਾ ਲੱਗੇ ਵੀ ਭਾਈ ਲਾਈਵ ਬੈਠ ਕੇ ਕਿੰਨੀਆਂ ਸੋਹਣੀਆਂ ਖਬਰਾਂ ਪੇਸ਼ ਕਰਦੇ ਆ। ਤੁਹਾਡੀਆਂ ਮਾਰੀਆਂ ਹੋਈਆਂ ਚਵਲਾਂ ਦੇ ਕਰਕੇ ਲੋਕ ਮਾਨਸਿਕ ਤੌਰ ਤੇ ਕਿੰਨੇ ਪਰੇਸ਼ਾਨ ਹੋਏ ਆ। ਉਧਰਲੇ ਪਾਸੇ ਵੀ ਚਵਲਾਂ ਮਾਰਨ ਵਾਲਿਆਂ ਦੀ ਘਾਟ ਨਹੀਂ ਸੀ। ਉਧਰਲੇ ਪਾਸੇ ਦੀ ਇੱਕ ਕੁੜੀ ਆ, ਮੈਂ ਹਾਲਾਂਕਿ ਸੱਭਿਅਕ ਸ਼ਬਦਾਵਲੀ ਦੇ ਵਿੱਚ ਕਹਿਣਾ ਚਾਹੁੰਦਾ, ਉਹਨੇ ਜੋ ਗੰਦ ਪਾਇਆ, ਜੋ ਲੁੱਚਤਾ ਵਾਲੀਆਂ ਗੱਲਾਂ ਉਹਨੇ ਕੀਤੀਆਂ ਦੋ ਅਰਥੀ। ਉਹ ਕਹਿੰਦੀ ਜੀ ਪਾਕਿਸਤਾਨ ਨੇ ਭਾਰਤ ਕੇ ਸਾਥ ਬਹੁਤ ਬਾਰ ਇਹ ਕੀਆ, ਬਾਰ ਬਾਰ ਕੀਆ ਔਰ ਐਸੇ ਕੀਆ। ਉਹਨੇ ਜੋ ਗੰਦੀਆਂ ਗੱਲਾਂ ਕੀਤੀਆਂ, ਮਤਲਬ ਕਾਂਗਿਆਰੀ ਉਧਰ ਵੀ ਬਹੁਤ ਆ, ਕਾਂਗਿਆਰੀ ਇੱਧਰ ਵੀ ਬਹੁਤ ਆ। ਪਰ ਜਿਹੜੇ ਲੋਕ ਵਿਹਲੇ ਆ ਉਹਨਾਂ ਨੇ ਵਿਹਲੀਆਂ ਗੱਲਾਂ ਕੀਤੀਆਂ, ਜਿਹੜੇ ਲੋਕ ਸੰਜੀਦਾ ਉਹਨਾਂ ਨੇ ਉਸ ਤਰੀਕੇ ਦੀਆਂ ਗੱਲਾਂ ਕੀਤੀਆਂ। ਤੁਸੀਂ ਸੋਚ ਕੇ ਦੇਖੋ ਵੀ ਜੇਕਰ ਇੱਕ ਮਹੀਨਾ ਹੋਰ ਏਅਰਪੋਰਟ ਬੰਦ ਰਹਿੰਦੇ, ਸੋਚ ਕੇ ਦੇਖੋ ਜੇਕਰ ਇੱਕ ਮਹੀਨਾ ਹੋਰ ਬਾਜ਼ਾਰ ਬੰਦ ਰਹਿੰਦੇ, ਤੁਸੀਂ ਸੋਚ ਕੇ ਦੇਖੋ ਇੱਕ ਮਹੀਨਾ ਹੋਰ ਸਕੂਲ ਬੰਦ ਰਹਿੰਦੇ, ਸੋਚ ਕੇ ਦੇਖੋ ਇੱਕ ਮਹੀਨਾ ਰਾਤ ਨੂੰ ਲਾਈਟਾਂ ਬੰਦ ਰੱਖਣੀਆਂ ਪੈਂਦੀਆਂ, ਸੋਚ ਕੇ ਦੇਖੋ ਜੰਗ ਸੱਚੀ ਮੁੱਚੀ ਲੱਗ ਜਾਂਦੀ, ਤੁਹਾਡੇ ਸਾਡੇ ਪੱਲੇ ਕੀ ਸੀਗਾ? ਆਪਣੇ ਪੱਲੇ ਪਹਿਲਾਂ ਵੀ ਕੀ ਆ? ਸਵਾਲ ਇਹ ਆ, ਖੁਦ ਨੂੰ ਉੱਤਰਦਾਈ ਹੋਣ ਦੀ ਲੋੜ ਆ। ਇਹ ਚੌੜ ਵਾਲਾ ਵੇਲਾ ਨਹੀਂ ਸੀ, ਇਹ ਸ਼ਰਾਰਤਾਂ ਵਾਲਾ ਵੇਲਾ ਨਹੀਂ ਸੀ, ਜਿਵੇਂ ਕਿ ਅਸੀਂ ਇਹਦੀ ਪੇਸ਼ਕਾਰੀ ਕਰਦੇ ਰਹੇ ਹਾਂ। ਕਿੰਨੇ ਮੂਰਖ ਆ ਉਹ ਲੋਕ ਜਿਹੜੇ ਕਿ ਪੈਟਰੋਲ ਪੰਪਾਂ ਦੇ ਮੂਹਰੇ ਲੈ ਕੇ ਆਪਣੇ ਵਹੀਕਲ ਖੜ੍ਹ ਗਏ, ਕਹਿੰਦੇ ਅਸੀਂ ਡਰਮ ਭਰ ਕੇ ਤੇਲ ਦੇ ਘਰ ਦੇ ਵਿੱਚ ਲੈ ਕੇ ਚੱਲੇ, ਕਿਤੇ ਕੋਈ ਲੰਮੇ ਸਮੇਂ ਲਈ ਸੰਕਟ ਨਾ ਆ ਜਾਏ। ਜਦੋਂ ਗੋਲਾ ਆਪਣੇ ਵੱਲ ਡਿੱਗਣਾ ਤਾਂ ਸਭ ਤੋਂ ਪਹਿਲਾਂ ਪੈਟਰੋਲ ਕਰਕੇ ਆਪਾਂ ਹੀ ਮਰਨਾ। ਨਾਲੇ ਕਹਿੰਦੇ ਵੀ ਭਾਈ ਨੀਲੀ ਛੱਤ ਵਾਲਾ ਪਰਮਾਤਮਾ ਸਾਰਾ ਕੁਝ, ਜਿਹੜੇ ਬੰਦੇ ਨੂੰ ਚੁੰਝ ਦਿੱਤੀ ਉਹਨੂੰ ਦਾਣਾ ਵੀ ਦਿੰਦਾ, ਤੇ ਨਾਲੇ ਫਿਰ ਆਪਾਂ ਭੱਜੇ ਨੱਠੇ ਫਿਰਦੇ, ਗੱਲ ਕੀ ਆ? ਹੁਣ ਤੁਸੀਂ ਇਹ ਗੱਲ ਕਹਿੰਦੇ ਵੀ ਭਾਈ ਅਸੀਂ ਤੇਲ ਵੱਧ ਜਮ੍ਹਾਂ ਕਰਕੇ ਰੱਖ ਲਿਆ। ਆਪਾਂ ਨੂੰ ਟਿਕਾ ਹੈ ਨਹੀਂ ਅਸਲ ਦੇ ਵਿੱਚ, ਆਪਾਂ ਨੂੰ ਸੰਤੁਸ਼ਟੀ ਹੈ ਨਹੀਂ, ਆਪਾਂ ਗੁਰੂ ਵਾਲੇ ਵੀ ਨਹੀਂ ਆ, ਅਸੀਂ ਭਗਵਾਨ ਵਾਲੇ ਵੀ ਨਹੀਂ ਆ। ਅਸੀਂ ਤਾਂ ਬਸ ਐਂ ਹੀ ਆ ਵੀ ਤੁਰੇ ਫਿਰਦੇ, ਇੱਧਰ ਨੂੰ ਐਂ ਹੋ ਗਏ, ਇੱਧਰ ਨੂੰ ਐਂ ਹੋ ਗਏ, ਸਾਡੇ ਲੱਛਣ ਇਹ ਬਣੇ ਪਏ ਆ। ਜਿਹੜੇ ਲੋਕਾਂ ਨੇ ਜੰਗ ਦੇ ਇਸ ਮੌਕੇ ਦੇ ਉੱਤੇ ਬਾਕੀਆਂ ਨੂੰ ਠੁੰਮਣਾ ਦਿੱਤਾ, ਬਾਕੀਆਂ ਨੂੰ ਸਹਾਰਾ ਦਿੱਤਾ, ਬਾਕੀਆਂ ਦੇ ਨਾਲ ਖੜੇ ਆ, ਉਹਨਾਂ ਦਾ ਭਾਈ ਅਸੀਂ ਸ਼ੁਕਰੀਆ ਅਦਾ ਕਰਦੇ, ਤੁਸੀਂ ਸੱਚੀ ਮੁੱਚੀ ਬਹੁਤ ਚੰਗੇ ਲੋਕ ਆ, ਬੰਦਾ ਬੰਦੇ ਦੇ ਕੰਮ ਆਉਂਦਾ। ਪਰ ਜਿਹੜੇ ਲੋਕ ਸੋਸ਼ਲ ਮੀਡੀਆ ਦੇ ਉੱਤੇ ਏ ਆਈ ਦੇ ਰਾਹੀਂ ਠੋਲੇ ਛੱਡਦੇ ਸੀ, ਜਿਹੜੇ ਲੋਕ ਚਵਲਾਂ ਮਾਰਦੇ ਰਹੇ ਆ, ਉਹਨਾਂ ਦੇ ਬਾਰੇ ਤੁਸੀਂ ਵੈਸੇ ਜਾਣਦੇ ਹੀ ਹੋ, ਕਿਸੇ ਨੂੰ ਕੁਝ ਕਹਿਣ ਦੀ ਲੋੜ ਨਹੀਂ। ਪਰ ਜੰਗ ਕਦੇ ਲੱਗੇ ਨਾ, ਮੁਹੱਬਤ ਦਾ ਪਸਾਰਾ ਹੋਵੇ, ਕਿਸੇ ਵੀ ਦੇਸ਼ ਦੇ ਵਿੱਚ ਜੰਗ ਨਾ ਲੱਗੇ, ਮੁਹੱਬਤ ਚੱਲਦੀ ਰਵੇ, ਰਾਹ ਖੁੱਲੇ ਰਹਿਣ, ਰਾਹ ਖੁੱਲ ਜਾਣ, ਸਿਆਸਤ ਤੋਂ ਉੱਤੇ ਦੀਆਂ ਗੱਲਾਂ ਹੋਣ। ਤੇ Trump ਨੇ ਜੇਕਰ ਵਿੱਚ ਭਲੀ ਗੁਜ਼ਾਰੀ ਹੈ ਤੇ ਭਾਈ ਉਹਦਾ ਵੀ ਧੰਨਵਾਦ ਕਰ ਦਿੰਦੇ, ਸਾਡਾ ਕੀ ਜਾਂਦਾ, ਨਾ ਸ਼ੁਕਰੇ ਤਾਂ ਅਸੀਂ ਹੈ ਨਹੀਂਗੇ। ਬਹੁਤ ਮਿਹਰਬਾਨੀ।